ਜਿਹੜੀ ਜਜਮੈਂਟ ਆਈ ਹੈ, ਉਹਦੀ ਵੀ ਅਫਵਾਹ ਬਣਾ ਲਈ ਹੈਗੀ ਹੈ ਇਹਨਾਂ ਨੇ। ਜਜਮੈਂਟ ਆਈ ਹੈ ਖਰਚੇ ਦੀ ਕਮੇਟੀ ਦੀ, ਇਹ ਕਹਿ ਰਹੇ ਆ ਹਾਈ ਕੋਰਟ ਨੇ ਕਮੇਟੀ ਬਿਠਾ ਲਈ ਹੈ ਵੀ ਇਹ ਪਲਾਂਟ ਲੱਗਣੇ ਚਾਹੀਦੇ ਨੇ ਕਿ ਨਹੀਂ ਨਹੀਂ ਲੱਗਣੇ ਚਾਹੀਦੇ, ਉਹਨੂੰ ਦੇਖਣ ਲਈ ਬਿਠਾ ਲਈ ਹੈ। ਦੁਬਾਰਾ ਫੇਰ ਅਫਵਾਹ ਉਡਾਤੀ ਹੈਗੀ ਹੈ। ਹੁਣ ਦੇਖੋ, ਹਰ ਚੀਜ਼ ਦੀ ਅਫਵਾਹ ਇਹ ਬਣਾਉਣ ਚ ਸਕਸ਼ਮ ਨੇ। ਤੇ ਮੈਂ ਤਾਂ ਧਰਨਾਕਾਰੀਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰ ਸਕਦਾ ਵੀ ਉਹ ਇਹਨਾਂ ਦੀਆਂ ਜਿਹੜੀਆਂ ਵੀ ਅਫਵਾਹਾਂ ਬਣਾਈਆਂ ਹੋਈਆਂ ਹੈ, ਜਿਹੜੀਆਂ ਵੀ ਗੱਲਾਂ ਕਰਦੇ ਨੇ ਇਹ ਜਿਹੜੇ ਮੋਹਰੀ ਹੈਗੇ ਨੇ, ਉਹਦੀ ਪੜਤਾਲ ਕਰਿਆ ਕਰੋ। ਆਹ ਦੇਖੋ, ਆਹ ਮੇਰੇ ਕੋਲ ਕੋਰਟ ਦੀ ਰਿਟਨ ਜਿਹੜੀ ਹੈਗੀ ਹੈ ਜਜਮੈਂਟ ਹੈਗੀ ਹੈ, ਮੈਂ ਇਹਦੇ ਵਿੱਚ ਬਿਲਕੁਲ ਸਾਫ਼-ਸਾਫ਼ ਲਿਖਿਆ ਹੋਇਆ ਹੈ ਜੋ ਜਜਮੈਂਟ ਹੋਈ ਹੈ। ਤਾਂ ਮੇਰੀ ਤਾਂ ਇਹੀ ਰਿਕੁਐਸਟ ਹੈ, ਅਰਜ਼ੋਈ ਹੈ ਆਪਣੇ ਬਾਕੀ ਲੋਕਾਂ ਨੂੰ, ਧਰਨਾਕਾਰੀਆਂ ਨੂੰ ਜਿਹੜੇ ਇਹਨਾਂ ਦੇ ਮਗਰ ਲੱਗੇ ਹੈ, ਵੀ ਥੋੜੀ ਪੜਤਾਲ ਕਰਿਆ ਕਰਨ। ਰਿਟਨ ਆਰਡਰ ਅਵੇਲੇਬਲ ਨੇ ਕੋਰਟ ਦੇ, ਇੰਟਰਨੈਟ ਤੇ ਅਵੇਲੇਬਲ ਨੇ, ਹਾਈ ਕੋਰਟ ਦੀ ਵੈਬਸਾਈਟ ਤੇ ਅਵੇਲੇਬਲ ਨੇ, ਸੋਸ਼ਲ ਮੀਡੀਆ ਤੇ, ਡੋਮੇਨ ਤੇ, ਹਰ ਜਗ੍ਹਾ ਅਵੇਲੇਬਲ ਨੇ, ਗਵਰਨਮੈਂਟ ਕੋਲ ਅਵੇਲੇਬਲ ਨੇ। ਤੁਸੀਂ ਇੱਕ ਵਾਰ ਉਹਨਾਂ ਨੂੰ ਪੜ੍ਹੋ ਤਾਂ ਸਹੀ ਜਾਂ ਉਹਨਾਂ ਦਾ ਅਨੁਵਾਦ ਤਾਂ ਦੇਖੋ ਵੀ ਉਹਨਾਂ ਦਾ ਮਤਲਬ ਕੀ ਹੈ। ਤੁਸੀਂ ਆ ਬਲਾਈਂਡਲੀ ਜਿਹੜਾ ਹੈਗਾ ਉਹ ਜੋ ਕਹਿੰਦੇ ਹੋ ਉਹ ਮੰਨ ਲੈਂਦੇ ਹੋ। ਉਹਨਾਂ ਦਾ ਜਿਹੜਾ ਹੈਗਾ ਪਲਾਨ ਉਹ ਹੈਗਾ ਭਰਮ ਫੈਲਾਉਣ ਦਾ, ਭਰਮ ਦੇ ਨਾਲ ਡਰ ਫੈਲਾਉਣ ਦਾ, ਤੇ ਜਿਹੜੇ ਸਾਡੇ ਭਾਈ ਭੈਣ ਨੇ ਜਿਹੜੇ ਧਰਨੇ ਤੇ ਆਉਂਦੇ ਹੈਗੇ ਨੇ, ਉਹ ਉਹਨਾਂ ਨੂੰ ਐਂ ਲੱਗਦਾ ਵੀ ਜੋ ਉਹ ਕਹਿ ਰਹੇ ਹੈ ਸੱਚ ਹੈ। ਟਾਈਮ ਆ ਗਿਆ ਹੈ ਫੈਸਲਾ ਕਰਨੇ ਦਾ ਹਾਈ ਕੋਰਟ 'ਚ ਵੀ। ਤੇ ਜਿਹੜੇ ਲੋਕਾਂ ਨੂੰ ਇਹਨਾਂ ਨੇ ਫੋਟੋ ਦਿਖਾਈ ਹੋਈ ਹੈ, ਜਿਹੜੇ ਲੋਕਾਂ ਨੂੰ ਭਰਮ ਦੇ ਜਿਹੜੇ ਹੈਗੇ ਨੇ ਬੱਦਲ ਦਿਖਾਏ ਹੋਏ ਨੇ, ਭਰਮ ਪੈਦਾ ਕਰਿਆ ਹੋਇਆ ਹੈ, ਆਪਣਾ ਜਿਹਨੂੰ ਵੈਸਟਡ ਇੰਟਰਸਟ ਕਹਿੰਦੇ ਆ, ਉਹਦੇ ਲਈ ਇਹਨਾਂ ਨੇ ਸਾਰਾ ਕੁਝ ਕਰਿਆ ਹੈਗਾ। ਇੱਕ ਸਾਇੰਟਿਸਟ ਦਾ ਮੈਂ ਪਿਛਲੀ ਵਾਰ ਵੀ ਨਾਂ ਲਿਆ ਹੈਗਾ ਸੀ, ਉਹਦੇ ਕੋਲ ਕੋਈ ਡਿਗਰੀ ਨਹੀਂ ਹੈਗੀ, ਕੋਈ ਮਾਨਤਾ ਨਹੀਂ ਹੈਗੀ, ਉਹ ਉਹਨੇ ਠਾਲੇ ਹੋਏ ਨੇ, ਇਹ ਇਹਨਾਂ ਦੇ ਨਾਲ ਰਲਿਆ ਹੋਇਆ, ਉਹਨੇ ਕਾਫੀ ਕੋਸ਼ਿਸ਼ ਕਰ ਲਈ ਹੋਈ ਹੈ। ਤੇ ਹੁਣ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਹੌਲੀ ਹੌਲੀ ਸਮਝ ਆ ਰਿਹਾ ਹੈਗਾ ਵੀ ਜਿਹੜੇ ਭਰਮ ਦੇ ਬਾਦਲ ਸੀ ਉਹ ਹੁਣ ਛੱਟਣ ਲੱਗ ਗਏ ਨੇ। ਤੇ ਕੁਝ ਟਾਈਮ ਦੀ ਗੱਲ ਹੈਗੀ ਹੈ, ਸਰਕਾਰ ਇਹਨਾਂ ਤੇ ਕਾਰਵਾਈ ਵੀ ਕਰੇਗੀ।
ਦਿਖਾ ਦਿੰਨੇ ਆ, ਪੰਜ ਸੌ ਵੀ ਮਾਮੂਲੀ ਤੌਰ ਤੇ ਖੜਨ ਨਹੀਂ ਆਉਂਦੇ।
ਪਰਮਿੰਦਰ ਜੀ, ਜਿਵੇਂ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਆਪਣੇ ਹੀਅਰਿੰਗ ਸੀ ਤਿੰਨ ਅਕਤੂਬਰ ਨੂੰ ਜੀ, ਆਪਣੇ ਸੀਐਨਜੀ ਗੈਸ ਪਲਾਂਟ ਦੇ ਨਾਲ ਸੰਬੰਧਿਤ ਜਿਹੜਾ ਮੈਟਰ ਮਾਨਯੋਗ ਕੋਰਟ ਦੇ ਵਿੱਚ ਆ ਰਿਹਾ ਹੈ, ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਆ, ਉਹਦੇ ਵਿੱਚ ਕੀ ਰਿਜ਼ਲਟ ਕੀ ਨਿਕਲ ਕੇ ਆਇਆ ਜੀ, ਕੀ ਫੈਸਲਾ ਹੋਇਆ, ਕੀ ਆਰਡਰ ਹੋਏ ਨੇ ਜੀ ਮਾਨਯੋਗ ਹਾਈ ਕੋਰਟ ਵੱਲੋਂ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤਿੰਨ ਅਕਤੂਬਰ ਨੂੰ ਜਿਹੜੀ ਹੀਅਰਿੰਗ ਹੋਈ ਹੈ ਮਾਨਯੋਗ ਹਾਈ ਕੋਰਟ 'ਚ, ਉਹਦਾ ਦੁੱਧ ਤੇ ਦੁੱਧ ਤੇ ਪਾਣੀ ਤੇ ਪਾਣੀ ਹੋ ਗਿਆ ਹੈਗਾ। ਕਾਫੀ ਸ਼ਲਾਘਾਯੋਗ ਫੈਸਲਾ ਦਿੱਤਾ ਹੈ ਮਾਨਯੋਗ ਹਾਈ ਕੋਰਟ ਨੇ। ਅਹ ਦੋ ਕੰਪਨਸੇਸ਼ਨ ਕਮੇਟੀਆਂ ਬੈਠੀਆਂ ਨੇ ਤੇ ਉਹਨਾਂ ਨੇ ਇਹ ਅਹ, ਕਿਹਾ ਹੈ ਵੀ ਜਿਹੜੀ ਸਾਡਾ ਨੁਕਸਾਨ ਹੋਇਆ, ਸਾਡਾ ਪਲਾਂਟ ਬਣ ਨਹੀਂ ਦਿੱਤਾ ਗਿਆ ਪਿਛਲੇ ਛੇ ਅੱਠ ਮਹੀਨਿਆਂ ਤੋਂ, ਉਹਦੇ ਵਿੱਚ ਜੋ ਵੀ ਸਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਸਰਕਾਰ ਕਰੇਗੀ। ਤੇ ਜਿਹੜੀ ਕੰਪਨਸੇਸ਼ਨ ਕਮੇਟੀ ਹੈ ਉਹਦੇ ਵਿੱਚ ਇੱਕ ਰਿਟਾਇਰਡ ਹਾਈ ਕੋਰਟ ਦੇ ਜਸਟਿਸ ਨੇ, ਇੱਕ ਸੈਸ਼ਨ ਜੱਜ ਨੇ ਰਿਟਾਇਰਡ, ਇੱਕ ਚਾਰਟਰਡ ਅਕਾਊਂਟੈਂਟ ਨੇ, ਇੱਕ ਐਕਸਾਈਜ਼ ਐਂਡ ਟੈਕਸੇਸ਼ਨ ਦੇ ਮਹਿਕਮੇ ਤੋਂ ਮੈਂਬਰ ਹੈ ਤੇ ਇੱਕ ਮੈਂਬਰ ਹੈਗਾ ਪੰਜਾਬ ਐਨਰਜੀ ਡਿਵੈਲਪਮੈਂਟ ਏਜੰਸੀ ਤੋਂ। ਇਹ ਜਿਹੜੀ ਹੈ ਇਹ ਕਮੇਟੀ ਬੈਠ ਕੇ ਇਹ ਸਾਡਾ ਲਾਸ ਅਸੈਸ ਕਰੇਗੀ ਵੀ ਸਾਡਾ ਕਿੰਨਾ ਨੁਕਸਾਨ ਹੋਇਆ, ਉਸ ਤੋਂ ਬਾਅਦ ਇਹਦੀ ਭਰਪਾਈ ਜਿਹੜੀ ਹੈ ਸਰਕਾਰ ਨੂੰ ਕਰਨੀ ਪਵੇਗੀ। ਦੂਜਾ ਜਿਹੜਾ ਕਮੇਟੀ ਬੈਠੀ ਹੈਗੀ ਹੈ, ਉਹ ਬੈਠੀ ਹੈਗੀ ਹੈ ਭੂੰਦੜੀ ਦਾ ਪਲਾਂਟ ਸੀਗਾ ਜਿਹੜਾ, ਉਹਦੀ ਸਾਈਟ ਅਸੈਸਮੈਂਟ ਲਈ, because court ਦੇ ਵਿੱਚ ਇਹ ਅਹ, ਲਿਆਂਦਾ ਗਿਆ ਮੁੱਦਾ ਕਿ ਜਿਹੜਾ ਭੂੰਦੜੀ ਦਾ ਪਲਾਂਟ ਆ ਉਹਦੇ ਨੇੜੇ ਇੱਕ ਸਕੂਲ ਹੈਗਾ ਤੇ ਉਹਦੇ ਨਾਲ ਘਰ ਦੀ ਕੰਧ ਸਾਂਝੀ ਹੈਗੀ ਹੈ, ਤੇ ਜਿਹੜੇ ਪੰਜਾਬ ਸਰਕਾਰ ਨੇ ਜਿਹੜੇ ਵੀ ਅਹ, ਇਹਦੇ ਵਿੱਚ ਉਹ ਦਿੱਤੇ ਹੈਗੇ, ਅਪਰੂਵਲਸ ਦਿੱਤੇ ਹੈਗੇ, ਉਹ ਪ੍ਰੈਸ਼ਰ ਚ ਆ ਕੇ ਦਿੱਤੇ ਹੈਗੇ ਨੇ, ਉਹਦੀ ਜਿਹੜੀ ਹੈਗੀ ਹੈ ਉਹ ਅਸੈਸਮੈਂਟ ਕੋਰਟ ਦੀ ਇੱਕ ਕਮੇਟੀ ਕਰੇਗੀ। ਅਹ ਜਿੱਥੇ ਤੱਕ ਆਪਣੇ ਪਲਾਂਟ ਦਾ ਸਵਾਲ ਹੈ, ਆਪਣੇ ਪਲਾਂਟ ਦੇ ਸਵਾਲ ਤੇ ਅਹ, ਬਹੁਤ ਹੀ ਸ਼ਲਾਘਾਯੋਗ ਫੈਸਲਾ ਹੈ ਅਹ, ਤੇ ਇਹਦਾ ਇੰਪਲੀਮੈਂਟੇਸ਼ਨ ਜਿਹੜਾ ਹੈਗਾ ਹੁਣ ਗਵਰਨਮੈਂਟ ਕੋਲ ਹੈ। ਜਿਹੜੀ ਨੈਕਸਟ ਡੇਟ ਹੈ ਉਸ ਤੋਂ ਪਹਿਲਾਂ ਪਹਿਲਾਂ ਇਹ ਗਵਰਨਮੈਂਟ ਨੂੰ ਕਰਨਾ ਪਵੇਗਾ ਤੇ ਅਗਲੀ ਤਰੀਕ ਤੇ ਮੈਨੂੰ ਲੱਗਦਾ ਹੈ ਵੀ ਇਹ ਜਿਹੜਾ ਹੈਗਾ ਮੈਟਰ ਜਿਹੜਾ ਹੈਗਾ ਇਹ ਖਤਮ ਹੋ ਜਾਏਗਾ।
ਪਰਮਿੰਦਰ ਜੀ, ਵਿਰੋਧੀ ਧਿਰ ਦਾ ਕੀ ਕਹਿਣਾ ਜੀ ਫੈਸਲੇ ਬਾਰੇ ਚ, ਕੁਝ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਵਿਰੋਧੀ ਧਿਰ ਦਾ ਤੁਹਾਨੂੰ ਪਤਾ ਹੀ ਹੈ, ਇਹਨਾਂ ਨੇ ਪਿਛਲੇ ਇੰਨੇ ਮਹੀਨਿਆਂ ਤੋਂ ਧੱਕੇਸ਼ਾਹੀ ਕਰੀ ਹੈ ਸਾਡੇ ਨਾਲ ਤੇ ਹਜੇ ਵੀ ਕਰੀ ਜਾ ਰਹੇ ਹੈ।
ਤੇ ਜਿਹੜਾ ਆਹ ਕੋਰਟ ਦਾ ਫੈਸਲਾ ਹੈ, ਇਹ ਤਾਂ ਸਾਨੂੰ ਪਤਾ ਹੀ ਸੀ ਕਦੇ ਨਾ ਕਦੇ ਆਊਗਾ, ਤੇ ਹੁਣ ਟਾਈਮ ਆ ਗਿਆ ਹੈ ਫੈਸਲਾ ਕਰਨੇ ਦਾ ਹਾਈ ਕੋਰਟ 'ਚ ਵੀ। ਤੇ ਜਿਹੜੇ ਲੋਕਾਂ ਨੂੰ ਇਹਨਾਂ ਨੇ ਫੋਟੋ ਦਿਖਾਈ ਹੋਈ ਹੈ, ਜਿਹੜੇ ਲੋਕਾਂ ਨੂੰ ਭਰਮ ਦੇ ਅਹ, ਜਿਹੜੇ ਹੈਗੇ ਨੇ ਬੱਦਲ ਦਿਖਾਏ ਹੋਏ ਨੇ, ਭਰਮ ਪੈਦਾ ਕਰਿਆ ਹੋਇਆ ਹੈ, ਅਹ, ਆਪਣਾ ਜਿਹਨੂੰ ਵੈਸਟਡ ਇੰਟਰਸਟ ਕਹਿੰਦੇ ਆ, ਉਹਦੇ ਲਈ ਇਹਨਾਂ ਨੇ ਸਾਰਾ ਕੁਝ ਕਰਿਆ ਹੈਗਾ। ਇੱਕ ਸਾਇੰਟਿਸਟ ਦਾ ਮੈਂ ਪਿਛਲੀ ਵਾਰ ਵੀ ਨਾਮ ਲਿਆ ਹੈਗਾ ਸੀ, ਉਹਦੇ ਕੋਲ ਅਹ, ਕੋਈ ਡਿਗਰੀ ਨਹੀਂ ਹੈਗੀ, ਕੋਈ ਮਾਨਤਾ ਨਹੀਂ ਹੈਗੀ। ਉਹ ਉਹਨੂੰ ਉਹਨੇ ਠਾਲੇ ਹੋਏ ਨੇ, ਇਹ ਉਹਨਾਂ- ਇਹਨਾਂ ਦੇ ਨਾਲ ਰਲਿਆ ਹੋਇਆ ਹੈ। ਉਹਨੇ ਕਾਫੀ ਕੋਸ਼ਿਸ਼ ਕਰ ਲਈ ਹੋਈ ਹੈ, ਤੇ ਹੁਣ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਹੌਲੀ ਹੌਲੀ ਸਮਝ ਆ ਰਿਹਾ ਹੈਗਾ ਵੀ ਜਿਹੜੇ ਭਰਮ ਦੇ ਬਾਦਲ ਸੀ ਉਹ ਹੁਣ ਛੱਟਣ ਲੱਗ ਗਏ ਨੇ। ਤੇ ਹੁਣ ਅਹ, ਕੁਛ ਟਾਈਮ ਦੀ ਗੱਲ ਹੈਗੀ ਹੈ, ਅਹ, ਸਰਕਾਰ ਇਹਨਾਂ ਤੇ ਕਾਰਵਾਈ ਵੀ ਕਰੇਗੀ ਅਹ, ਜਿਹੜੇ ਬੰਦਾ ਨੇ ਗੁ- ਗੁੰਮਰਾਹ ਕਰਿਆ ਹੋਇਆ। ਮੈਂ ਪਹਿਲਾਂ ਵੀ ਕਹਿ ਹਟਿਆ ਵੀ ਜਿਹੜੇ ਧਰਨੇ ਤੇ ਜਾਂਦੇ ਨੇ ਉਹ ਸਾਡੇ ਭਾਈ ਭੈਣ ਨੇ, ਸਾਡੇ ਰਿਸ਼ਤੇਦਾਰ ਨੇ, ਗੁੰਮਰਾਹ ਹੋਏ ਹੋਏ ਨੇ, ਗੁੰਮਰਾਹ ਦੋ ਚਾਰ ਲੋਕਾਂ ਨੇ ਕਰੇ ਹੋਏ ਨੇ ਅਹ, ਝੂਠ ਦੇ ਅਹ, ਬੱਦਲ ਫੈਲਾ ਕੇ। ਉਹ ਹੁਣ ਅਹ, ਮੈਨੂੰ ਪੂਰੀ ਉਮੀਦ ਹੈ ਵੀ ਉਹ ਹੁਣ ਛੱਟ ਜਾਣਗੇ ਤੇ ਅਹ, ਫੈਸਲਾ ਬਹੁਤ ਨੇੜੇ ਹੈ।
ਨੈਕਸਟ ਹੀਅਰਿੰਗ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਨੈਕਸਟ ਹੀਅਰਿੰਗ ਜੱਜ ਸਾਹਿਬ ਨੇ ਥੋੜੀ ਲੰਬੀ ਦਿੱਤੀ ਹੈ because ਸਰਕਾਰ ਨੂੰ ਅਹ, ਕੰਮ ਕਾਫੀ ਕਰਨੇ ਹੈਗੇ ਉਹਦੇ ਵਿੱਚ। ਅਹ, ਪਹਿਲਾਂ ਤਾਂ ਕੰਪਨਸੇਸ਼ਨ ਕਮੇਟੀ, ਜਿਹੜੀ ਖਰਚੇ ਦੀ ਕਮੇਟੀ ਹੈ, ਉਹ ਫਾਰਮ ਹੋਊਗੀ, ਉਹਦੇ ਮੈਂਬਰਸ ਆਉਣਗੇ, ਪੰਦਰਾਂ ਦਿਨ ਤਕਰੀਬਨ ਉਹਦੇ ਚ ਲੱਗ ਜਾਣਗੇ। ਉਸ ਤੋਂ ਬਾਅਦ ਜਿਹੜੀ ਹੈ ਉਹ ਕਮੇਟੀ ਬੈਠੂਗੀ, ਰਿਕਮੈਂਡੇਸ਼ਨਸ ਦਊਗੀ, ਉਹ ਰਿਕਮੈਂਡੇਸ਼ਨਸ ਗਵਰਨਮੈਂਟ ਕੋਲ ਜਾਣਗੀਆਂ, ਫਿਰ ਉਹ ਐਕਸੈਪਟ ਹੋਣਗੀਆਂ। ਐਕਸੈਪਟ ਹੋ ਕੇ ਫਿਰ ਉਹ ਕੰਪਲਾਈਂਸ ਰਿਪੋਰਟ ਫਾਈਲ ਕਰਨਗੇ ਹਾਈ ਕੋਰਟ ਦੇ ਵਿੱਚ ਵੀ ਅਸੀਂ ਕੰਪਲਾਈ ਕਰਤਾ। ਤੇ ਅਹ, ਸਰਕਾਰ ਕੋਲ ਜਿਹੜਾ ਟਾਈਮ ਹੈ ਉਹ ਕੰਪਰੈਸ ਵੀ ਕਰ ਸਕਦੀ ਹੈ, ਘਟਾ ਵੀ ਸਕਦੀ ਹੈ, ਜਾਂ ਅਹ, ਅਗਲੀ ਡੇਟ ਤੋਂ ਪਹਿਲਾਂ ਪਹਿਲਾਂ ਜਾਣੀ ਉਹਨਾਂ ਨੂੰ ਇਹ ਕੰਮ ਕਰਨਾ ਪੈਣਾ।
ਜਿਹੜੇ ਡੇਟ ਦੋ ਮਹੀਨੇ ਦਾ ਗੈਪ ਤਕਰੀਬਨ ਦੋ ਮਹੀਨੇ ਦੇ ਨੇੜੇ ਹੈ ਜੀ, ਇਹਦੇ ਬਾਰੇ ਲੰਬੀ ਡੇਟ ਕਿਉਂ ਪਾਈ ਗਈ ਹੈ?
ਇਹ ਲੰਬੀ ਡੇਟ ਇਸ ਲਈ ਪਈ ਹੈ ਪੱਤਰਕਾਰ ਜੀ, ਅਹ, ਕਿਉਂਕਿ ਇਹਦੇ ਵਿੱਚ ਅਹ, ਸਰਕਾਰ ਵੱਲੋਂ ਕਾਫੀ ਕੰਮ ਹੈਗਾ, ਅਸੈਂਬਲੀ ਨੂੰ ਹੀ ਟਾਈਮ ਲੱਗ ਜਾਂਦਾ। ਹਜੇ ਨੌ ਵੀ ਨਹੀਂ ਆਏ ਹੈਗੇ ਮੈਂਬਰਸ ਦੇ। ਪਹਿਲਾਂ ਮੈਂਬਰਸ ਦੇ ਨਾਂ ਆਉਣਗੇ, ਫਿਰ ਫਾਰਮਲਾਈਜ਼ ਹੋਊਗੀ, ਫਿਰ ਉਹ ਜਿਹੜੇ ਰਿਟਾਇਰਡ ਚੀਫ ਜਸਟਿਸ ਨੇ ਉਹਨਾਂ ਦੇ ਸਾਈਨ ਹੋਣਗੇ। ਉਸ ਤੋਂ ਬਾਅਦ ਫਿਰ ਉਹ ਅਹ, ਇੱਕ ਸੈਕਟਰੀ ਹੋਊਗਾ, ਸੈਕਟਰੀ ਸਾਨੂੰ ਬੁਲਾਊਗਾ ਆਪਣੇ ਆਪਣੇ ਲਾਜ਼ ਉੱਥੇ ਦੇਣ ਲਈ, ਅਸੀਂ ਆਪਣੇ ਕੇਸ ਰੱਖਾਂਗੇ ਉੱਥੇ ਜਾ ਕੇ। ਉਸ ਤੋਂ ਬਾਅਦ ਫਿਰ ਰਿਕਮੈਂਡੇਸ਼ਨਸ ਬਣ ਗਈਆਂ, ਜਦੋਂ ਰਿਕਮੈਂਡੇਸ਼ਨਸ ਬਣ ਗਈਆਂ ਫਿਰ ਉਹ ਸਰਕਾਰ ਕੋਲ ਜਾਊਗੀ ਕਮੇਟੀ ਦੀ ਰਿਪੋਰਟ, ਉਹਦੇ ਉੱਤੇ ਸਰਕਾਰ ਦਾ ਅਹ, ਜਿਹੜਾ ਹੈਗਾ ਫੈਸਲਾ, ਫੈਸਲਾ ਤਾਂ ਖੈਰ ਹਾਈ ਕੋਰਟ ਦਾ ਹੈ, ਸਰਕਾਰ ਨੇ ਤਾਂ ਉਹਨੂੰ ਕੰਪਲਾਈ ਕਰਨਾ ਹੈ। ਉਹ ਫਿਰ ਉਹ ਕੰਪਲਾਈ ਕਰਕੇ ਉਹ ਕੰਪਲਾਈਂਸ ਰਿਪੋਰਟ ਫਾਈਲ ਕਰਨੀ ਹੈ ਉਹਨਾਂ ਨੇ ਆਨਰੇਬਲ ਹਾਈ ਕੋਰਟ 'ਚ, ਉਹਦੇ ਲਈ ਇੰਨਾ ਟਾਈਮ ਲੱਗ ਜਾਣਾ, ਤਾਂ ਕਰਕੇ ਜੱਜ ਸਾਹਿਬ ਨੇ ਦੋ ਕੁ ਮਹੀਨੇ ਦਾ ਟਾਈਮ ਦਿੱਤਾ।
ਜਨਾਬ, ਅਗਰ ਆਪਾਂ ਮਾਣਯੋਗ ਅਦਾਲਤ ਦੇ ਆਰਡਰਸ ਦੀ ਗੱਲ ਕਰਦੇ ਹਾਂ, ਜੋ ਆਪਣੇ ਇਸ ਤਿੰਨ ਅਕਤੂਬਰ ਦੀ ਹੀਅਰਿੰਗ ਦੇ ਵਿੱਚ ਜੋ ਆਰਡਰ ਜਾਰੀ ਹੋਏ ਨੇ, ਇਹਨਾਂ ਦੇ ਬਾਰੇ ਦੇ ਵਿੱਚ ਅਗਰ ਆਪਾਂ ਤੁਹਾਡੇ ਆਪੋਜ਼ਿਟ ਧਿਰ ਦੀ ਗੱਲ ਕਰਦੇ ਹਾਂ, ਉਹਨਾਂ ਦੇ ਕੀ ਵਿਚਾਰ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਹ ਪੱਤਰਕਾਰ ਜੀ, ਉਹਨਾਂ ਦੇ ਵਿਚਾਰ ਤਾਂ ਮੈਨੂੰ ਹਾਈ ਕੋਰਟ ਦੇ ਵਿੱਚ ਦਿਖ ਰਹੇ ਸੀਗੇ ਜਦੋਂ ਜਜਮੈਂਟ ਆਈ ਤਾਂ ਉਹਨਾਂ ਦੇ ਅਹ, ਮੂੰਹ ਤੇ ਰੋਸ਼ਨੀ ਵੱਧ ਗਈ ਸੀਗੀ, ਥੋੜਾ ਖੁਸ਼ੀ ਦਾ ਮਾਹੌਲ ਸੀਗਾ। ਉਹ ਇਸ ਲਈ ਸੀਗਾ ਵੀ ਸਾਨੂੰ ਪੁਲਿਸ ਤੋਂ ਉਠਵਾਇਆ ਨਹੀਂ ਗਿਆ, ਤਾਂ ਕਰਕੇ ਖੁਸ਼ ਸੀਗੇ। ਬਾਕੀ ਅਹ, ਤੁਹਾਨੂੰ ਪਤਾ ਹੀ ਹੈ, ਅਫਵਾਹ ਤਾਂ ਸ਼ੁਰੂ ਤੋਂ ਫੈਲਾ ਰਹੇ ਨੇ ਇਹ। ਅਹ, ਜਿਹੜੀ ਜਜਮੈਂਟ ਆਈ ਹੈ, ਉਹਦੀ ਵੀ ਅਫਵਾਹ ਬਣਾ ਲਈ ਹੈਗੀ ਹੈ ਇਹਨਾਂ ਨੇ। ਜਜਮੈਂਟ ਆਈ ਹੈ ਖਰਚੇ ਦੀ ਕਮੇਟੀ ਦੀ, ਇਹ ਕਹਿ ਰਹੇ ਆ ਹਾਈ ਕੋਰਟ ਨੇ ਕਮੇਟੀ ਬਿਠਾ ਲਈ ਹੈ ਵੀ ਇਹ ਪਲਾਂਟ ਲੱਗਣੇ ਚਾਹੀਦੇ ਨੇ ਕਿ ਨਹੀਂ ਨਹੀਂ ਲੱਗਣੇ ਚਾਹੀਦੇ, ਉਹਨੂੰ ਦੇਖਣ ਲਈ ਬਿਠਾ ਲਈ ਹੈ। ਦੁਬਾਰਾ ਫੇਰ ਅਫਵਾਹ ਉਡਾਤੀ ਹੈਗੀ ਹੈ। ਹੁਣ ਦੇਖੋ, ਹਰ ਚੀਜ਼ ਦੀ ਅਫਵਾਹ ਇਹ ਬਣਾਉਣ ਚ ਸਕਸ਼ਮ ਨੇ ਤੇ ਅਹ, ਆਪ- ਮੈਂ ਤਾਂ ਧਰਨਾਕਾਰੀਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰ ਸਕਦਾ ਵੀ ਉਹ ਇਹਨਾਂ ਦੀਆਂ ਜਿਹੜੀਆਂ ਵੀ ਅਫਵਾਹਾਂ ਅਹ, ਬਣਾਈਆਂ ਹੋਈਆਂ ਹੈ, ਜਿਹੜੀਆਂ ਵੀ ਗੱਲਾਂ ਕਰਦੇ ਨੇ ਇਹ ਜਿਹੜੇ ਮੋਹਰੀ ਹੈਗੇ ਨੇ, ਉਹਦੀ ਪੜਤਾਲ ਕਰਿਆ ਕਰੋ। ਆਹ ਦੇਖੋ, ਆ ਮੇਰੇ ਕੋਲ ਕੋਰਟ ਦੀ ਰਿਟਨ ਜਿਹੜੀ ਹੈਗੀ ਹੈ, ਜਜਮੈਂਟ ਹੈਗੀ ਹੈ। ਮੈਂ ਇਹਦੇ ਵਿੱਚ ਬਿਲਕੁਲ ਸਾਫ਼-ਸਾਫ਼ ਲਿਖਿਆ ਹੋਇਆ ਹੈ ਜੋ ਜਜਮੈਂਟ ਹੋਈ ਹੈ। ਤਾਂ ਮੇਰੀ ਤਾਂ ਇਹੀ ਰਿਕੁਐਸਟ ਹੈ, ਅਰਜ਼ੋਈ ਹੈ ਆਪਣੇ ਅਹ, ਬਾਕੀ ਲੋਕਾਂ ਨੂੰ, ਧਰਨਾਕਾਰੀਆਂ ਨੂੰ ਜਿਹੜੇ ਇਹਨਾਂ ਦੇ ਮਗਰ ਲੱਗੇ ਹੈ, ਵੀ ਥੋੜੀ ਪੜਤਾਲ ਕਰਿਆ ਕਰਨ। ਰਿਟਨ ਆਰਡਰ ਅਵੇਲੇਬਲ ਨੇ ਕੋਰਟ ਦੇ, ਇੰਟਰਨੈਟ ਤੇ ਅਵੇਲੇਬਲ ਨੇ, ਹਾਈ ਕੋਰਟ ਦੀ ਵੈਬਸਾਈਟ ਤੇ ਅਵੇਲੇਬਲ ਨੇ, ਸੋਸ਼ਲ ਮੀਡੀਆ ਤੇ, ਡੋਮੇਨ ਤੇ, ਹਰ ਜਗ੍ਹਾ ਅਵੇਲੇਬਲ ਨੇ, ਗਵਰਨਮੈਂਟ ਕੋਲ ਅਵੇਲੇਬਲ ਨੇ। ਤੁਸੀਂ ਇੱਕ ਵਾਰ ਉਹਨਾਂ ਨੂੰ ਪੜ੍ਹੋ ਤਾਂ ਸਹੀ ਜਾਂ ਉਹਨਾਂ ਦਾ ਅਨੁਵਾਦ ਤਾਂ ਦੇਖੋ ਵੀ ਉਹਨਾਂ ਦਾ ਮਤਲਬ ਕੀ ਹੈ। ਤੁਸੀਂ ਆ ਬਲਾਈਂਡਲੀ ਜਿਹੜਾ ਹੈਗਾ ਉਹ ਜੋ ਕਹਿੰਦੇ ਹੋ ਉਹ ਮੰਨ ਲੈਂਦੇ ਹੋ। ਉਹਨਾਂ ਦਾ ਜਿਹੜਾ ਹੈਗਾ ਪਲਾਨ ਉਹ ਹੈਗਾ ਭਰਮ ਫੈਲਾਉਣ ਦਾ, ਭਰਮ ਦੇ ਨਾਲ ਡਰ ਫੈਲਾਉਣ ਦਾ, ਤੇ ਜਿਹੜੇ ਸਾਡੇ ਅਹ, ਭਾਈ ਭੈਣ ਨੇ ਜਿਹੜੇ ਅਹ, ਧਰਨੇ ਤੇ ਆਉਂਦੇ ਹੈਗੇ ਨੇ, ਉਹ ਉਹਨਾਂ ਨੂੰ ਐ ਲੱਗਦਾ ਵੀ ਜੋ ਉਹ ਕਹਿ ਰਹੇ ਹੈ ਸੱਚ ਹੈ, ਤੇ ਅਹ, ਉਹਦੇ ਕਰਕੇ ਜਿਹੜੇ ਹੈਗੇ ਜਿਹੜੇ ਲੋਕ ਜੁੜੇ ਹੋਏ ਨੇ ਉਹ ਟੁੱਟ ਨਹੀਂ ਰਹੇ, ਉਹਨਾਂ ਨੂੰ ਟੁੱਟਣ ਨਹੀਂ ਦੇ ਰਹੇ ਭਰਮ ਫੈਲਾ ਫੈਲਾ ਕੇ। ਤੇ ਮੇਰੀ ਤਾਂ ਅਹ, ਇਹੀ ਗੁਜ਼ਾਰਿਸ਼ ਹੈ ਵੀ ਇੱਕ ਵਾਰ ਜੋ ਵੀ ਇਹ ਕਹਿੰਦੇ ਆ ਉਹਨੂੰ- ਉਹਦੀ ਪੜਤਾਲ ਕਰੀ ਜਾਵੇ, ਉਹ ਚੈੱਕ ਕਰਿਆ ਜਾਵੇ ਘੱਟੋ ਘੱਟ ਵੀ ਇਹ ਜੋ ਕਹਿ ਰਹੇ ਆ ਉਹ ਠੀਕ ਹੈ ਕਿ ਨਹੀਂ।
ਜਨਾਬ, ਲਾਸਟ ਵਿੱਚ ਆਪਾਂ ਅਗਰ ਪੁੱਛਦੇ ਹਾਂ ਵੀ ਇਹ ਕੇਸ ਕਿੰਨਾ ਹੋਰ ਲੈਂਥੀ ਜਾ ਸਕਦਾ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪੱਤਰਕਾਰ ਜੀ, ਆ ਜਿਹੜਾ ਕੇਸ ਹੈਗਾ, ਇਹਦਾ ਜਿਹੜਾ ਲਾਅ ਦਾ ਪੁਆਇੰਟ ਸੀ, ਜਿਹੜਾ ਮਤਲਬ ਜੇ ਜਿਹਦੇ ਜਿਰ੍ਹਾ ਹੋ ਸਕਦੀ ਹੈ, ਉਹ ਜੁਲਾਈ 'ਚ ਖਤਮ ਹੋ ਗਿਆ ਸੀਗਾ। ਜੁਲਾਈ ਤੋਂ ਬਾਅਦ ਕੋਰਟ ਦੀ ਇਹ ਕੋਸ਼ਿਸ਼ ਸੀਗੀ ਵੀ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਕੇ ਕਿਵੇਂ ਧਰਨਾ ਚੁਕਾਇਆ ਜਾਵੇ, ਤੇ ਉਸ ਤਰਫ ਨੂੰ ਚੱਲ ਰਿਹਾ ਸੀਗਾ। ਆ ਜਿਹੜੀਆਂ ਕੰਪ- ਕਮੇਟੀਆਂ ਬਣੀਆਂ, ਇਹ ਵੀ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨ ਲਈ ਬਣਾਈਆਂ ਕੋਰਟ ਨੇ। ਤੇ ਅਗਲੀ ਜਿਹੜੀ ਡੇਟ ਹੈ, ਉਹਦੇ ਤੇ ਫਾਈਨਲ ਆਰਡਰ ਆਉਣ ਦੀ ਪੂਰੀ ਉਮੀਦ ਹੈ। ਬਾਕੀ ਹੁਣ ਸਰਕਾਰ ਦੇ ਹੱਥ 'ਚ ਹੈ, ਉਹ ਹੋਰ ਕਿੰਨਾ ਕੁ ਇਹਨੂੰ ਲਮਕਾਉਣਾ ਚਾਹੁੰਦੀ ਹੈ, ਹੋਰ ਕਿੰਨਾ ਟਾਈਮ ਮੰਗਣਾ ਚਾਹੁੰਦੀ ਹੈ, ਬਟ ਮੇਰੇ ਹਿਸਾਬ ਨਾਲ ਟਾਈਮ ਹੁਣ ਮਿਲਣਾ ਨਹੀਂ ਹੈਗਾ। ਜੋ ਵੀ ਕਾਰਵਾਈ ਕਰਨੀ ਹੈ, ਉਹ ਸਰਕਾਰ ਨੂੰ ਹੁਣ ਕਰਨੀ ਪੈਣੀ ਹੈ।
ਪਰਮਿੰਦਰ ਜੀ, ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਮੇਂ ਲਈ ਵੀ ਔਰ ਜਾਣਕਾਰੀ।
Thank you very much. Thank you, sir.